DIG Harcharan Singh Bhullar ਮਾਮਲੇ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਜਿੱਥੇ CBI ਦੇ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਉਸ ਦੇ ਨਾਲ ਹੀ ਹੁਣ CBI ਦੇ ਵੱਲੋਂ ਵਿਚੋਲੇ ਕਿਰਸ਼ਾਨੂ ਸ਼ਾਰਦਾ ਨੂੰ ਵੀ ਰਿਮਾਂਡ ਤੇ ਲੈਣ ਦੀ ਤਿਆਰੀ ਕੀਤੀ ਗਈ ਹੈ। ਦੱਸ ਦਈਏ ਕਿ CBI ਦੇ ਵੱਲੋਂ ਚੰਡੀਗੜ੍ਹ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਅਰਜ਼ੀ ਲਗਾਈ ਗਈ ਹੈ ਤੇ ਰਿਮਾਂਡ ਦੀ ਮਨਜ਼ੂਰੀ ਮੰਗੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਠ IPS ਤੇ ਚਾਰ ਆਈਏਐਸ ਅਧਿਕਾਰੀ ਦੀਆਂ ਵੀ ਮੁਸ਼ਕਲਾਂ ਨੇ ਜੋ ਵੱਧ ਸਕਦੀਆਂ ਨੇ, ਕਿਉਂਕਿ ਜਦੋਂ ਕ੍ਰਿਸ਼ਾਨੂ ਸ਼ਾਰਦਾ ਨੂੰ ਰਿਮਾਂਡ ਤੇ ਲਿਆ ਜਾਵੇਗਾ ਤਾਂ ਉਸ ਉਸ ਤੋਂ ਬਾਅਦ ਕਈ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਪੰਜਾਬ ਰੋਪੜ ਰੇਂਜ ਦੇ ਨਿਲੰਬਿਤ DIG ਹਰਚਰਨ ਸਿੰਘ ਭੁੱਲਰ ਰਿਸ਼ਵਤ ਮਾਮਲਾ ਪਿਛਲੇ ਕੁਝ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਜਿਵੇਂ ਜਿਵੇਂ ਜਾਂਚ ਅੱਗੇ ਵੱਲ ਨੂੰ ਵਧ ਰਹੀ ਆ, ਉਵੇਂ ਉਵੇਂ ਕਈ ਕਾਲੇ ਸੱਚ ਵੀ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਇਸ ਮਾਮਲੇ 'ਚ ਫਸੇ ਵਿਚੋਲੇ ਕਿਰਸ਼ਾਨੂ ਨੂੰ ਹੁਣ ਰਿਮਾਂਡ ਤੇ ਲੈਣ ਲਈ CBI ਨੇ ਚੰਡੀਗੜ੍ਹ ਦੀ ਖਾਸ ਅਦਾਲਤ ਵਿੱਚ ਅਰਜ਼ੀ ਦੇ ਦਿੱਤੀ ਹੈ। ਜੇ CBI ਨੂੰ ਕਿਰਸ਼ਾਨੂ ਦਾ ਰਿਮਾਂਡ ਮਿਲ ਜਾਂਦਾ ਹੈ ਤਾਂ ਪੰਜਾਬ ਦੇ ਕਈ ਵੱਡੇ ਪੁਲਿਸ ਅਧਿਕਾਰੀਆਂ ਅਤੇ ਨੇਤਾਵਾਂ ਨਾਲ ਉਸ ਦੇ ਸਬੰਧ ਬੇਨਕਾਬ ਹੋ ਸਕਦੇ ਨੇ। ਤਾਂ CBI ਦੇ ਅਧਿਕਾਰੀਆਂ ਮੁਤਾਬਕ ਰਿਮਾਂਡ ਦੌਰਾਨ ਵਿਚੋਲੇ ਕਿਰਸ਼ਾਨੂ ਤੋਂ ਉਹਨਾਂ ਸਾਰੇ ਉਦਯੋਗਪਤੀਆਂ, ਕਾਰੋਬਾਰੀਆਂ ਅਤੇ ਹੋਰ ਲੋਕਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਵੇਗੀ, ਜਿਨ੍ਹਾਂ ਤੋਂ ਉਹ ਨਿਲੰਬਿਤ DIG ਭੁੱਲਰ ਦੇ ਕਹਿਣ ਤੇ ਉਗਰਾਹੀ ਕਰਨ ਲਈ ਜਾਂਦਾ ਸੀ। ਭੁੱਲਰ ਰਿਸ਼ਵਤ ਕਾਂਡ 'ਚ ਕਿਰਸ਼ਾਨੂ ਨੂੰ CBI ਨੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਆਕਾਸ਼ ਬੱਤਾ ਤੋਂ ਅੱਠ ਲੱਖ ਰੁਪਏ ਰਿਸ਼ਵਤ ਲੈਂਦੇ ਹੋਏ ਚੰਡੀਗੜ੍ਹ ਦੇ ਸੈਕਟਰ ਇੱਕੀ 'ਚ ਕਾਬੂ ਕੀਤਾ ਸੀ। ਤਾਂ ਇੱਕ ਟਰੈਪ ਦੇ ਜ਼ਰੀਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ CBI ਦੇ ਵੱਲੋਂ ਛਾਪੇ ਵੀ ਮਾਰੇ ਜਾ ਰਹੇ ਨੇ ਤੇ ਕਈ ਮਹੱਤਵਪੂਰਨ ਸਬੂਤ ਵੀ ਉਹਨਾਂ ਦੇ ਹੱਥ ਲੱਗੇ ਨੇ। ਤਾਂ ਪਿਛਲੇ ਦਿਨਾਂ 'ਚ CBI ਨੇ ਚੰਡੀਗੜ੍ਹ ਦੇ ਸੈਕਟਰ ਚਾਲੀ ਸਥਿਤ ਭੁੱਲਰ ਦੀ ਕੋਠੀ ਤੇ ਦੁਬਾਰਾ ਛਾਪਾ ਮਾਰਿਆ। ਇਸ ਤੋਂ ਪਹਿਲਾਂ ਭੁੱਲਰ ਦੇ ਸੈਕਟਰ ਨੌ ਸਥਿਤ H D F C bank ਸਮੇਤ ਹੋਰ ਤਿੰਨ ਲਾਕਰ ਵੀ ਖੁਲਵਾਏ ਗਏ ਸਨ। ਇਸ ਤੋਂ ਬਾਅਦ ਲੁਧਿਆਣਾ 'ਚ ਭੁੱਲਰ ਦੇ ਫਾਰਮ ਹਾਊਸ ਅਤੇ ਪਚਵੰਜਾ ਏਕੜ ਜ਼ਮੀਨ ਤੇ ਦਬਿਸ਼ ਦਿੱਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਹੋਰ ਰਾਜ ਖੁੱਲ੍ਹ ਸਕਦੇ ਨੇ। ਤੇ ਉੱਧਰ ਦੂਜੇ ਪਾਸੇ ਰੂਪਨਗਰ ਰੇਂਜ ਦੇ ਦੋ IPS ਅਧਿਕਾਰੀਆਂ ਤੋਂ ਇਲਾਵਾ ਭੁੱਲਰ ਦੇ ਰੀਡਰ ਪੀਏ ਸਮੇਤ ਹੋਰ ਸਟਾਫ ਪੁਲਿਸ ਕਰਮੀਆਂ ਨੂੰ ਸੰਮਣ ਕਰਕੇ ਉਹਨਾਂ ਪੁੱਛਗਿੱਛ ਚੋਂ ਜੋ ਤੱਥ ਸਾਹਮਣੇ ਆਏ ਨੇ, ਹੁਣ ਵਿਚੋਲੇ ਨੂੰ ਕ੍ਰਿਸ਼ਾਨੂ ਰਿਮਾਂਡ ਤੇ ਲਿਆ ਜਾਵੇਗਾ। ਤਾਂ ਇਸ ਤੋਂ ਬਾਅਦ ਹੁਣ ਵਿਚੋਲੇ ਨੂੰ ਰਿਮਾਂਡ ਤੇ ਲਿਆ ਜਾਵੇਗਾ। ਤਾਂ ਇਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਮੁਸ਼ਕਲਾਂ ਨੇ ਜੋ DIG ਹਰਚਰਨ ਸਿੰਘ ਭੁੱਲਰ ਦੀਆਂ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਉੱਪਰ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਣਾਉਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਜੋ ਕੁਝ ਸਬੂਤ ਹੁਣ ਤੱਕ CBI ਦੇ ਹੱਥ ਲੱਗੇ ਨੇ ਉਹ ਜ਼ਿਆਦਾਤਰ ਆਮਦਨ ਤੋਂ ਵੱਧ ਜਾਇਦਾਦ ਨਾਲ ਹੀ ਸੰਬੰਧ ਨੇ, ਕਿਉਂਕਿ ਜਿੰਨੀ ਉਹਨਾਂ ਦੀ ਆਮਦਨ ਹੈ ਉਸ ਤੋਂ ਵੱਧ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਗਈਆਂ ਨੇ। ਤੇ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਈ ਫਲੈਟ ਉਹਨਾਂ ਦੇ ਦੁਬਈ ਦੇ ਵਿੱਚ ਵੀ ਮਿਲਣ ਦੀ ਗੱਲ ਸਾਹਮਣੇ ਆਈ ਹੈ ਤੇ ਕਈ ਉਹਨਾਂ ਦੇ ਕੈਨੇਡਾ ਦੇ ਵਿੱਚ ਵੀ ਕਹੇ ਜਾ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਕਈ ਜਾਇਦਾਦਾਂ ਉਹਨਾਂ ਦੀਆਂ ਬਾਹਰ ਵੀ ਸਨ, ਤਾਂ ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਦੀਆਂ ਜਾਇਦਾਦਾਂ ਸਨ। ਤਾਂ ਉਹਨਾਂ ਦੇ ਘਰੋਂ ਰੇਡ ਦੇ ਦੌਰਾਨ ਵੀ ਤਕਰੀਬਨ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ ਮਿਲੀ ਸੀ। ਇਸ ਦੇ ਨਾਲ ਇੱਕ ਸੌ ਅੱਠ ਬੋਤਲਾਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਸੀ, ਦੋ ਲਗਜ਼ਰੀ ਕਾਰਾਂ ਬਰਾਮਦ ਕੀਤੀਆਂ ਗਈਆਂ ਸੀ ਤੇ ਹੋਰ ਵੀ ਬਹੁਤ ਆਲੀਸ਼ਾਨ ਘੜੀਆਂ ਬਰਾਮਦ ਕੀਤੀਆਂ ਗਈਆਂ ਸੀ। ਢਾਈ ਡੇਢ ਕਿਲੋ ਸੋਨਾ ਬਰਾਮ ਮਾਫ ਕਰਨਾ ਢਾਈ ਕਿਲੋ ਸੋਨਾ ਬਰਾਮਦ ਉਹਨਾਂ ਦੇ ਘਰੋਂ ਕੀਤਾ ਗਿਆ ਸੀ। ਤਾਂ ਇਸ ਦੇ ਨਾਲ ਕਈ ਡਾਇਰੀਆਂ ਵੀ ਉਹਨਾਂ ਦੀਆਂ ਮਿਲੀਆਂ ਨੇ, CBI ਦੇ ਹੱਥ ਲੱਗੀਆਂ ਨੇ। ਤਾਂ ਉਸ ਤੋਂ ਬਾਅਦ ਲਗਾਤਾਰ CBI ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਨੂੰ ਹੋਰ ਅੱਗੇ ਵੱਲ ਨੂੰ ਵਧਾ ਦਿੱਤਾ ਗਿਆ ਹੈ। ਤੇ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਜੋ DIG ਦੇ ਲਈ ਵਿਚੋਲੇ ਦਾ ਕੰਮ ਕਰਦਾ ਸੀ, ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਜੋ ਨਾਭੇ ਨਾਲ ਸੰਬੰਧਿਤ ਵਿਅਕਤੀ ਹੈ, ਉਹੀ DIG ਨੂੰ ਗਾਹਕ ਲਿਆ ਕੇ ਦਿੰਦਾ ਸੀ। ਤੇ ਆਕਾਸ਼ ਬੱਤਾ ਜਿਸ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ CBI ਨੂੰ, ਤਾਂ ਉਸ ਦਾ ਮਾਮਲਾ ਰਫਾ ਦਫਾ ਕਰਵਾਉਣ ਦੇ ਲਈ ਹੀ ਉਹ ਭੁੱਲਰ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਉਂਦੇ ਨੇ, ਪਰ ਬਾਅਦ ਦੇ ਵਿੱਚ ਆਪ ਹੀ ਇਸ ਜਾਲ ਦੇ ਵਿੱਚ ਕਸੂਤੇ ਫਸ ਜਾਂਦੇ ਨੇ। ਤਾਂ ਹੁਣ ਉਹਨਾਂ ਨੂੰ ਰਿਮਾਂਡ ਤੇ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਜੇਕਰ ਉਹਨਾਂ ਦਾ ਰਿਮਾਂਡ ਮਿਲਦਾ ਹੈ ਤਾਂ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਅੱਗੇ ਨਿਕਲ ਕੇ ਆਉਂਦਾ ਹੈ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।